Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਮਕਰੋਨੀ। ਮਕਰੋਨੀ ਆਪਾਂ ਬਣਾਵਾਂਗੇ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ, ਬਹੁਤ ਸਾਰੀਆਂ ਸਬਜ਼ੀਆਂ ਪਾ ਕੇ। ਤੁਸੀਂ ਇਸ ਰੈਸਪੀ ਨੂੰ ਬੱਚਿਆਂ ਦੇ ਟਿਫਨ ਵਾਸਤੇ ਜਾਂ ਛੋਟੀ ਮੋਟੀ ਭੁੱਖ ਦੇ ਵਿੱਚ ਤੁਸੀਂ ਬਣਾ ਕੇ ਖਾ ਸਕਦੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ ਨੂੰ ਬਣਾਉਣਾ। ਤੇ ਸਭ ਤੋਂ ਪਹਿਲਾਂ ਆਪਾਂ ਪਤੀਲੇ 'ਚ ਪਾਣੀ ਪਾ ਕੇ ਚੁੱਲ੍ਹੇ ਤੇ ਰੱਖ ਲਿਆ ਪਤੀਲਾ, ਅੱਗ ਬਾਲ ਲਈ ਹੈ ਤੇ ਪਾਣੀ ਨੂੰ ਹੋਣ ਦਿੰਦੇ ਹਾਂ ਜੀ ਗਰਮ। ਤੇ ਇੱਕ ਕੌਲੀ ਆਪਾਂ ਇੱਥੇ ਲਈ ਹੈ ਜੀ ਮਕਰੋਨੀ ਦੀ, ਤੇ ਨਾਲ ਹੀ ਇੱਥੇ ਇੱਕ ਚਮਚ ਪਾ ਦਾਂਗੇ ਜੀ ਆਪਾਂ ਪਾਣੀ ਦੇ ਵਿੱਚ ਰਿਫਾਈਂਡ ਦਾ। ਤੁਸੀਂ ਤੇਲ, ਰਿਫਾਈਂਡ ਕੁਝ ਵੀ ਪਾ ਸਕਦੇ ਹੋ। ਤੇ ਪਾਣੀ ਨੂੰ ਕਰ ਲੈਂਦੇ ਹਾਂ ਚੰਗੀ ਤਰ੍ਹਾਂ ਗਰਮ। ਤੇ ਨਾਲ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਆਪਾਂ ਸਬਜ਼ੀਆਂ ਕੀ ਕੀ ਲਈਆਂ ਨੇ। ਤੇ ਸਬਜ਼ੀਆਂ ਆਪਾਂ ਲਈਆਂ ਨੇ ਜੀ, ਦੋ ਲਈਆਂ ਨੇ ਆਪਾਂ ਮੀਡੀਅਮ ਸਾਈਜ਼ ਦੀਆਂ ਗਾਜਰਾਂ, ਤੇ ਅੱਧੀ ਕੌਲੀ ਲਈ ਆਪਾਂ ਫਰੈਸ਼ ਮਟਰ, ਦੋ ਲਏ ਨੇ ਟਮਾਟਰ, ਤੇ ਤਿੰਨ ਮੀਡੀਅਮ ਸਾਈਜ਼ ਦੇ ਲਏ ਨੇ ਆਲੂ, ਤੇ ਦੋ ਲਏ ਨੇ ਪਿਆਜ਼, ਤੇ ਨਾਲ ਹੀ ਇੱਥੇ ਅਦਰਕ ਤੇ ਲਸਣ, ਤੇ ਤਿੰਨ ਲਈਆਂ ਨੇ ਹਰੀਆਂ ਮਿਰਚਾਂ। ਜੇਕਰ ਤੁਸੀਂ ਬੱਚਿਆਂ ਵਾਸਤੇ ਇਸ ਮਕਰੋਨੀ ਬਣਾਉਂਦੇ ਹੋ ਤੇ ਤੁਸੀਂ ਹਰੀ ਮਿਰਚ ਨੂੰ ਸਕਿਪ ਵੀ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਆਲੂ, ਗਾਜਰ ਤੇ ਪਿਆਜ਼, ਟਮਾਟਰ ਸਭ ਚੀਜ਼ਾਂ ਨੂੰ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ। ਤੇ ਹੁਣ ਆਪਾਂ ਜਿਹੜਾ ਹਰੀਆਂ ਮਿਰਚਾਂ ਤੇ ਅਦਰਕ ਤੇ ਲਸਣ ਆ, ਇਹਦਾ ਆਪਾਂ ਪੇਸਟ ਬਣਾ ਕੇ ਤਿਆਰ ਕਰ ਲਾਂਗੇ ਕੁੰਡੇ ਵਿੱਚ ਕੁੱਟ ਕੇ। ਤੇ ਉਸ ਤੋਂ ਬਾਅਦ ਆਪਾਂ ਸਬਜ਼ੀਆਂ ਦੀ ਕਰ ਲਾਂਗੇ ਜੀ ਕਟਿੰਗ। ਪਾਣੀ ਹੋ ਗਿਆ ਗਰਮ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਪਾ ਦਿੰਦੇ ਆ ਜੀ ਮਕਰੋਨੀ ਨੂੰ, ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਮਕਰੋਨੀ ਨੂੰ ਆਪਾਂ ਉਬਲਣ ਵਾਸਤੇ ਰੱਖ ਦਿੱਤਾ। ਤੇ ਹੁਣ ਇੱਧਰ ਆਪਾਂ ਸਬਜ਼ੀਆਂ ਦੀ ਕਰ ਲੈਂਦੇ ਹਾਂ ਜੀ ਕਟਿੰਗ। ਤੇ ਇਸ ਤਰ੍ਹਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਆਪਾਂ ਆਲੂ ਆ ਜਿਹੜੇ ਇਹ ਕੱਟ ਲਾਂਗੇ, ਤੇ ਨਾਲ ਹੀ ਆਪਾਂ ਬਾਕੀ ਦੀਆਂ ਸਾਰੀਆਂ ਸਬਜ਼ੀਆਂ ਨੂੰ ਕੱਟ ਲੈਂਦੇ ਹਾਂ। ਗਾਜਰ ਦੇ ਵਿੱਚ ਕੱਟ ਮਾਰ ਕੇ ਤੇ ਇਹਨੂੰ ਵੀ ਆਪਾਂ ਬਰੀਕ ਬਰੀਕ ਹੀ ਕੱਟ ਲਾਂਗੇ। ਮਕਰੋਨੀ ਆਪਣੀ ਉਬਲ ਚੁੱਕੀ ਹੈ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸੌਫਟ ਹੋ ਗਈ ਆ, ਆ ਦੇਖੋ। ਤੇ ਹੁਣ ਆਪਾਂ ਇਹਨੂੰ ਉਤਾਰ ਲੈਂਦੇ ਆ। ਮਕਰੋਨੀ ਦਾ ਸਾਰਾ ਪਾਣੀ ਆਪਾਂ ਛਾਨਣੀ ਦੇ ਵਿੱਚ ਕੱਢ ਦਿੰਨੇ ਆ ਤੇ ਮਕਰੋਨੀ ਆਪਾਂ ਛਾਨਣੀ ਦੇ ਵਿੱਚ ਪਾ ਲੈਂਦੇ ਆ। ਤੇ ਰਿਫਾਈਂਡ ਪਾ ਲੈਂਦੇ ਆ ਜੀ ਕੜਾਹੀ ਦੇ ਵਿੱਚ, ਤੇ ਇਹਨੂੰ ਕਰਕੇ ਗਰਮ, ਤੇ ਫਿਰ ਆਪਾਂ ਜੀਰੇ ਨੂੰ ਤੜਕਾ ਲੈਂਦੇ ਆ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਿੰਦੇ ਆ ਜੀਰੇ ਦਾ। ਜੀਰਾ ਤੜਕਾਉਣ ਤੋਂ ਬਾਅਦ ਨਾਲ ਹੀ ਪਾ ਦਾਂਗੇ ਜੀ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ।
ਤੇ ਇਹਨੂੰ ਆਪਾਂ ਭੁੰਨ ਲੈਂਦੇ ਹਾਂ ਚੰਗੀ ਤਰ੍ਹਾਂ। ਬਿਲਕੁਲ ਘੱਟ ਤੇਲ ਦੇ ਵਿੱਚ ਆਪਾਂ ਮਕਰੋਨੀ ਜਿਹੜੀ ਬਣਾਵਾਂਗੇ, ਤੇਲ ਬਹੁਤਾ ਜ਼ਿਆਦਾ ਨਹੀਂ ਪਾਉਣਾ ਆਪਾਂ। ਅਦਰਕ, ਲਸਣ, ਹਰੀ ਮਿਰਚ ਹੋ ਗਈ ਆ ਭੁੱਜ ਕੇ ਤਿਆਰ। ਤੇ ਹੁਣ ਆਪਾਂ ਪਾ ਦਾਂਗੇ ਜੀ ਪਿਆਜ਼। ਤੇ ਪਿਆਜ਼ਾਂ ਨੂੰ ਆਪਾਂ ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾ, ਥੋੜਾ ਜਿਹਾ ਸੌਫਟ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਬਾਕੀ ਦੀਆਂ ਨਾਲ ਹੀ ਸਬਜ਼ੀਆਂ ਪਾ ਦਾਂਗੇ। ਪਿਆਜ਼ਾਂ ਨੂੰ ਆਪਾਂ ਸਿਰਫ 1 ਮਿੰਟ ਵਾਸਤੇ ਥੋੜਾ ਜਿਹਾ ਸੌਫਟ ਕੀਤਾ ਤੇ ਨਾਲ ਹੀ ਹੁਣ ਆਪਾਂ ਵੀ ਗਾਜਰਾਂ ਕੱਟੀਆਂ ਹੋਈਆਂ ਤੇ ਆਲੂ, ਦੋਨਾਂ ਚੀਜ਼ਾਂ ਨੂੰ ਇਕੱਠੇ ਪਾ ਦਾਂਗੇ ਤੇ 2 ਮਿੰਟ ਇਹਨਾਂ ਨੂੰ ਵੀ ਸੇਕ ਲਵਾਵਾਂਗੇ। ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਮਟਰ। ਮਟਰ ਤੇ ਨਾਲ ਪਾ ਦਾਂਗੇ ਜਿਹੜੇ ਕੱਟੇ ਨੇ ਟਮਾਟਰ, ਇਹਨਾਂ ਨੂੰ ਵੀ ਆਪਾਂ ਪਾ ਦਾਂਗੇ ਨਾਲ ਹੀ। 2 ਮਿੰਟ ਆਪਾਂ ਇਹਨਾਂ ਨੂੰ ਸੇਕ ਲਵਾ ਲਿਆ ਤੇ ਹੁਣ ਆਪਾਂ ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਨਮਕ, ਚੌਥਾ ਹਿੱਸਾ ਪਾ ਦਾਂਗੇ ਲਾਲ ਮਿਰਚ ਦਾ ਤੇ ਥੋੜੀ ਜਿਹੀ ਪਾਵਾਂਗੇ ਹਲਦੀ ਤੇ ਗਰਮ ਮਸਾਲਾ। ਗਰਮ ਮਸਾਲਾ ਬਿਲਕੁਲ ਹਲਕਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਇੰਨੇ ਮਸਾਲੇ ਪਾ ਕੇ ਆਪਾਂ ਹੁਣ ਸਬਜ਼ੀ ਨੂੰ, ਮਕਰੋਨੀ ਆ ਜਿਹੜੀ, ਉਹਨੂੰ ਤਿਆਰ ਕਰਾਂਗੇ। ਮਸਾਲੇ ਜਿਹੜੇ ਪਾਏ ਨੇ ਆਪਾਂ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਸਬਜ਼ੀ 'ਚ ਮਿਕਸ ਕਰ ਦਈਏ। ਚਲੋ ਜੀ, ਸਬਜ਼ੀਆਂ ਨੂੰ ਆਪਾਂ ਕਰ ਲੈਂਦੇ ਆ ਜੀ, ਇੱਕ ਵਾਰੀ ਚੈੱਕ ਕਰ ਲੈਂਦੇ ਆ। ਤੇ ਆ ਦੇਖੋ, ਤੁਸੀਂ ਦੇਖ ਸਕਦੇ ਹੋ ਆਲੂ ਜਿਹੜੇ ਪੂਰੇ ਨਰਮ ਹੋ ਚੁੱਕੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਮਕਰੋਨੀ। ਥੋੜੀ ਥੋੜੀ ਕਰਕੇ ਆਪਾਂ ਮਕਰੋਨੀ ਪਾ ਦਾਂਗੇ। ਪਲਟੇ ਦੇ ਨਾਲ ਆਪਾਂ ਇਸ ਤਰ੍ਹਾਂ ਹਲਕੀ ਹਲਕੀ ਇਹਨੂੰ ਵੱਖਰੀ ਕਰ ਲਾਂਗੇ ਮਕਰੋਨੀ ਨੂੰ। ਬਹੁਤ ਵਧੀਆ ਆਪਣੀ ਮਕਰੋਨੀ ਜਿਹੜੀ ਬਣ ਕੇ ਤਿਆਰ ਹੋਈ ਹੈ, ਤੁਸੀਂ ਦੇਖ ਸਕਦੇ ਹੋ ਪੂਰੀ ਖਿਲੀ ਖਿਲੀ ਮਕਰੋਨੀ ਬਣੀ ਹੈ। ਤੇ ਇਹਨੂੰ 1 ਮਿੰਟ ਵਾਸਤੇ ਆਪਾਂ ਹੋਰ ਸੇਕ ਲਵਾ ਲਾਂਗੇ। ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ 2 ਕੁ ਸੌਸ। 2 ਚਮਚੇ ਆਪਾਂ ਲਏ ਨੇ ਟਮਾਟੋ ਸੌਸ ਦੇ ਤੇ 2 ਹੀ ਚਮਚੇ ਆਪਾਂ ਲਏ ਨੇ ਚਿੱਲੀ ਸੌਸ ਦੇ। ਇਹਨਾਂ ਨੂੰ ਕਰ ਦਾਂਗੇ ਮਿਕਸ।
ਤੇ ਥੋੜਾ ਜਿਹਾ ਆਪਾਂ ਪਾਵਾਂਗੇ ਜੀ ਕੱਟਿਆ ਹੋਇਆ ਧਨੀਆ। ਇਹਨੂੰ ਕਰ ਦਿੰਦੇ ਆ ਮਿਕਸ ਚੰਗੀ ਤਰ੍ਹਾਂ ਧਨੀਏ ਨੂੰ, ਤੇ ਮਕਰੋਨੀ ਆਪਣੀ ਬਣ ਕੇ ਬਿਲਕੁਲ ਤਿਆਰ ਜੇ। ਹੁਣ ਆਪਾਂ ਪਲੇਟ 'ਚ ਪਾ ਕੇ ਸਰਵ ਕਰਦੇ ਹਾਂ। ਗਰਮਾ ਗਰਮ ਮਕਰੋਨੀ ਆਪਣੀ ਬਣ ਕੇ ਬਿਲਕੁਲ ਤਿਆਰ ਜੇ। ਬਹੁਤ ਹੀ ਸਾਰੀਆਂ ਸਬਜ਼ੀਆਂ ਪਾ ਕੇ ਬਿਲਕੁਲ ਹੈਲਦੀ ਤਰੀਕੇ ਨਾਲ ਆਪਾਂ ਅੱਜ ਦੀ ਮਕਰੋਨੀ ਦੀ ਰੈਸਪੀ ਬਣਾ ਕੇ ਤਿਆਰ ਕੀਤੀ ਜੀ। ਤੁਸੀਂ ਦੇਖ ਸਕਦੇ ਹੋ ਆਪਾਂ ਤਾਜ਼ੀਆਂ ਸਬਜ਼ੀਆਂ ਪਾ ਕੇ ਮਕਰੋਨੀ ਬਣਾ ਕੇ ਤਿਆਰ ਕੀਤੀ ਆ। ਤੁਸੀਂ ਬੱਚਿਆਂ ਦੇ ਟਿਫਨ ਵਿੱਚ ਦਿਓ ਬਣਾ ਕੇ, ਤੇ ਚਾਹੋ ਛੋਟੀ ਮੋਟੀ ਭੁੱਖ ਦੇ ਵਿੱਚ ਤੁਸੀਂ ਮਕਰੋਨੀ ਨੂੰ ਬਣਾ ਕੇ ਖਾਓ। ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਜੇਕਰ ਅੱਜ ਦੀ ਮਕਰੋਨੀ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।